ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੱਕਾ ਮੰਗਾ ਲਓ ਪਿੱਕੇ 'ਚ ਪਾਣੀ ਦਿਖਾ ਲੈਣੇ ਹਨਾ ਸੋ ਇਸ ਸਮੇਂ ਅਸੀਂ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਹਾਂ ਜੀ ਇਸ ਸਮੇਂ ਪਾਣੀ ਦੀ ਸੇਵਾਵਾਂ ਲਗਾਤਾਰ ਚੱਲ ਰਹੀ ਸੀ ਇਸ ਸਮੇਂ ਐਂਬੂਲੈਂਸ ਦੀ ਸੇਵਾਵਾਂ ਵੀ ਚਲੂ ਕੀਤੀਆਂ ਤੇ ਇਸ ਸਮੇਂ ਜ਼ਖਮੀ ਨੌਜਵਾਨ ਜਿਹੜੇ ਸਾਡੇ ਵੀਰ ਭਰਾ ਨੇ ਉਹਨਾਂ ਦੀ ਗਿਣਤੀ ਜਿਹੜੀ ਆ ਇਸ ਸਮੇਂ ਬਹੁਤ ਜ਼ਿਆਦਾ ਜਿਹੜੀ ਆ ਸੰਭਰ ਬਾਰਡਰ ਤੋਂ ਜਿਹੜੀ ਆ ਉਹ ਵੱਧ ਗਈ ਆ ਤੇ ਕਈ ਵੀਰ ਜਣੇ ਹੁਣ ਜਨਰਲ ਵਾਰਡ ਸ਼ਿਫਟ ਕੀਤੇ ਗਏ ਨੇ ਤੇ ਪਿੱਛੋਂ ਵੀ ਐਂਬੂਲੈਂਸਾਂ ਜਿਹੜੀਆਂ ਨੇ ਆ ਇੱਕ ਨੌਜਵਾਨ ਸਾਡੇ ਰਾਜਪੂਤਾਂ ਦੇ ਨਵਜੋਤ ਸਿੰਘ ਤੇ ਉਧਰ ਵੀਰ ਨੇ ਮੈਂ ਤੁਹਾਨੂੰ ਵੀਡੀਓ ਚ ਨਹੀਂ ਦਿਖਾ ਸਕਦਾ ਜਦੋਂ ਜਦੋਂ ਵੀਡੀਓ ਤੇ ਕਰਦੇ ਆ ਤਾਂ ਜਿਹੜੇ ਯੂਟਿਊਬ ਜਾਂ ਫੇਸਬੁੱਕ ਦੇ ਜਿਹੜੇ ਪਰਮਾਨ ਨੇ ਵੀ ਤੁਸੀਂ ਬਲੱਡ ਦਿਖਾਉਂਦੇ ਹੋ ਤਾਂ ਉਹ ਨੁਕਸਾਨ ਕਰ ਦਿੰਦੇ ਨੇ ਤੇ ਉਹ ਵੀਰ ਤੁਸੀਂ ਦੇਖ ਰਹੇ ਹੋ ਸਾਰੇ ਵੀਰਾਂ ਪਰਮਾਨ ਨੂੰ ਇੱਧਰ ਵੀ ਬਜ਼ੁਰਗ ਸੀਗੇ ਕਈ ਉਹਨਾਂ ਨੂੰ ਹੁਣ ਜਨਰਲ ਵਾਰਡ ਦੇ ਵਿੱਚ ਜਿਹੜਾ ਐਸਐਮਐਸ਼ਪ ਜਿਹੜਾ ਕਰ ਦਿੱਤਾ ਗਿਆ ਦੇ ਬਹੁਤ ਨੌਜਵਾਨਾਂ ਦੇ ਜਿਹੜੀਆਂ ਅਸੀਂ ਸਾਡੀ ਕੋਸ਼ਿਸ਼ ਆ ਜਿੰਨੇ ਵੀ ਜਗਮੀ ਸਿੰਘਾਂ ਨੂੰ ਇੱਥੇ ਅਸੀਂ ਨਾਲ ਕੋਈ ਜੋ ਟ੍ਰੀਟਮੈਂਟ ਜਿਹੜਾ ਅਸੀਂ ਨਾਲ ਕਰਵਾ ਸਕੀਏ ਜਦੋਂ ਮਤਲਬ ਡਾਕਟਰ ਦਾ ਕਾਰੀ ਰਹੇ ਨੇ ਤੇ ਉਧਰੋਂ ਵੀਰ ਉਸ ਵੀਰ ਦੀ ਟਿੱਕਰ ਜਿਹੜੀ ਆ ਜਿਆਦਾ ਉਹਨੂੰ ਵੈਂਟੀਲੇਟਰ ਆਕਸੀਜਨ ਜਿਹੜੀ ਆ ਉਸ ਵੀਰ ਨੂੰ ਲਾਈ ਹੋਈ ਆ ਤੇ ਉਧਰ ਧਰੇੜੀ ਜੱਟਾਂ ਉਹ ਵੀ ਸਾਡੇ ਇਲਾਕੇ ਦਾ ਪਿੰਡ ਆ ਤੇ ਜੱਟਾਂ ਉਹ ਤਾਂ ਨੌਜਵਾਨ ਆ ਉਹਦੀ ਹਾਲਤ ਕਾਫੀ ਗੰਭੀਰ ਆ ਸਿਰ ਦੇ ਉੱਪਰ ਜਿਆਦਾ ਤੇ ਇਸ ਇਸ ਇਹ ਨੌਜਵਾਨ ਜਿਹੜਾ ਹੈ ਇਹਦੇ ਵੀ ਲੱਤ ਦੇ ਉੱਪਰ ਵੀ ਆ ਤੇ ਗਰਦਨ ਦੇ ਉੱਪਰ ਵੀ ਆ ਮੈਂ ਤੁਹਾਨੂੰ ਦੂਰੋਂ ਦਿਖਾ ਰਿਹਾ ਗਰਦਨ ਦੇ ਉੱਪਰ ਆ ਵੀ ਗੋਲਾ ਜਿਹੜਾ ਅ ਸਿੱਧਾ ਗੋਲਾ ਜਿਹੜਾ ਹੈ ਉਹ ਗਰਦਨ ਦੇ ਉੱਪਰ ਸਿੱਧਾ ਆ ਕੇ ਲੱਗਿਆ ਇਹੀ ਜਿੱਕਰ ਸ਼ਬਦਲੇ ਜਿਹੜੇ ਨੇ ਸਿੱਧਾ ਹੋਰ ਤੇ ਸਾਹਮਣੇ ਆ ਕੇ ਲੱਗਦਾ ਤਾਂ ਇਹ ਨੌਜਵਾਨ ਕੀ ਕਿਹੜਾ ਦਾ ਨੌਜਵਾਨ ਕਿੰਨੇ ਕਸੀ ਹੋਰ ਪਾਈਏ ਕਿੰਨੇ ਕਸੀ ਹੋਏ ਨੇ ਇਹਨੇ ਕੋ ਸਰਕਾਰ ਤੱਕ ਇਹ ਨਿਗਰੋਣਾ ਚਾਹੀਦੀ ਸਰਕਾਰ ਸਾਨੂੰ ਮਾਲ ਦੱਸਦੇ ਨੇ ਕਿ ਸਾਨੂੰ ਸਿੱਖਾਂ ਦੇ ਆ ਵਡਾਣੇ ਸਿੱਖਾਂ ਦਾ ਇਨਾ ਲੋਅ ਚਾਹੀਦਾ ਇਨਾ ਖੂਨ ਚਾਹੀਦਾ ਅਸੀਂ ਉਹਨੇ ਸਰਕਾਰ ਦੇ ਮੂਹਰੇ ਰੀਖੀ ਰੱਖ ਦਿੰਦੇ ਆਂ ਵੀ ਆ ਲੈ ਸਾਡੀਆਂ ਭੌਣਾਂ ਜਿਹੜੀਆਂ ਵੱਡੀਆਂ ਤੋਂ ਵੱਡ ਕੇ ਜੇ ਤੈਨੂੰ ਸ਼ਾਂਤੀ ਮਿਲਦੀ ਆ ਤਾਂ ਆਪਣੇ ਆਪ ਨੂੰ ਤਸੱਲੀ ਕਰ ਲੈ ਜਿਵੇਂ ਮੀਰ ਮੰਨੂ ਦੇ ਸਮੇਂ ਸਾਡੇ ਸਿਰਾਂ ਦੇ ਮਹੌਨਫਾਈ ਚੀਜ਼ ਅੱਜ ਕੱਲ੍ਹ ਦੇ ਵਿੱਚ ਸਰਕਾਰ ਨੇ ਉਹ ਵੀ ਖਾਦੋਸ਼ਾ ਨੂੰ ਲੈ ਲਿਆ ਤਾਂ ਉਹ ਚੀਜ਼ੇ ਪਾਸੇ ਤੋਂ ਫਾਮੀ ਸੰਦਸ਼ ਨੂੰ ਪਾਸੇ ਪਾ ਦੇ ਉਹ ਉੱਥੇ ਵੀ ਰੌਰੀਪਾਡਰ ਦੇ ਦੋ ਨੌਜਵਾਨਾਂ ਦੀ ਗੋਲੀ ਨਾਲ ਗੋਲੀ ਨਾਲ ਮੌਤ ਹੋ ਗਈ। ਗੋਲੀ ਨਾਲ। ਮਥੂ ਗਿਆ ਸੀ ਕੋਲ ਨਾਮ ਮੋਹਨ ਵੀ ਜੁੜਿਆ ਹੁੰਦਾ ਸੀ ਕੋਰੇ ਜਿਹੜੇ ਸਰਹਿਆਣੇ ਕੋਲੇ ਜਿਹਦੇ ਵਿੱਚ ਦੋ ਇਹ ਜਿਹੜੀਆਂ ਫ੍ਰੀਕਸ਼ਨ ਕਰਦੇ ਜਾਂਦੀਆਂ ਨੇ ਉਹ ਹੁੰਦੀਆਂ ਨੇ। ਉਸ ਨੂੰ ਆ ਪਾਣੀ ਦੀ ਸੇਵਾ ਕਰਦੇ ਕਰਦੇ ਅਸੀਂ ਜਿਹੜਾ ਸਵੈਟਰ ਨੌਜਵਾਨ ਵੀਰਾਂ ਕੋਲ ਆਗੇ ਸੀ ਜਿਹਨੂੰ ਇਸ ਵੇਲੇ ਨਹੀਂ ਪਾਣੀ ਦੂਜੇਗਾ। ਜਿੰਨੀ ਤੋਂ ਹਮਾਰਾਂ ਨੇ ਕੋਈ ਕੀਤੀ ਸੀ ਕਿ ਤੇ ਸਾਡੇ ਖਬਰ ਦਿੱਤੀ ਜਾਣਾ। ਪਾਣੀ ਵਕਤ ਵਕਤਾਂ ਦੀ ਅਧਿਆਰ ਵਿੱਚ ਤੇ ਹੁਣ ਫੇਰ ਅਸੀਂ ਪਾਣੀ ਲੈ ਕੇ ਚੱਲਦੇ ਹਾਂ। ਉਹ ਪਾਣੀ ਲੈ ਕੇ ਚੱਲੀ ਹੁੰਦੇ ਉਸ ਨੂੰ ਪਹਿਲਾਂ ਖਨੂ ਪਰ ਲੱਗੇ ਦੀ ਮਾੜੂਆਂ ਬਾਕੀ ਕਰਨੀ ਹੋ ਗਈ ਤੇ ਅਸੀਂ ਹੁਣ ਰਾਜਪੁਰੇ ਹਸਪਤਾਲ ਦੇ ਵਿੱਚ ਤੇ ਇਥੇ ਵੀ ਅਸੀਂ ਹਾਂ ਪਾਣੀ ਲੈ ਕੇ ਅਗਿਆਨੀ ਜੀ ਤੁਸੀਂ ਕਰੋ ਗੱਲ ਕਰੋ ਬੰਦੇ ਕਰੋ ਗੱਲ ਕਰੋ ਵਾਹ ਤ੍ਰਿਕਾ ਖਾਲਸਾ ਵਾਹ ਤੁਸੀਂ ਕੋਤੇ ਜਿਵੇਂ ਪ੍ਰਵਾਨਾ ਜੀ ਨੇ ਆਪ ਨੂੰ ਦੱਸਿਆ ਕਿ ਇਸ ਤਰੀਕੇ ਦੇ ਨਾਲ ਕਾਫੀ ਨੌਜਵਾਨ ਐਂਬੂਲੈਂਸ ਵਾਲੀਆਂ ਨੇ ਜਿਨ੍ਹਾਂ ਨੂੰ ਮਤਲਬ ਕੀ ਸੱਟਾਂਵਾਂ ਘਾਤ ਹੋਈਆਂ ਹੋਣੀਆਂ ਨੇ ਤੇ ਇੱਥੇ ਸੀਵਨ ਹਸਪਤਾਲ ਦੇ ਵਿੱਚ ਅਸੀਂ ਇਸ ਦਾ ਮੌਜੂਦਾ ਕਾਫੀ ਵੀਰਾਂ ਨੂੰ ਜਨਰਲ ਵਾਰਡ ਦੇ ਵਿੱਚ ਸੇਵਾ ਕੀਤਾ ਗਿਆ ਤਾਂ ਕਿ ਉਹਨਾਂ ਨੂੰ ਜਿਨ੍ਹਾਂ ਦੇ ਘੱਟ ਸੱਟਾਂ ਸਨ ਉਹਨਾਂ ਨੂੰ ਜਨਰਲ ਵਾਰਡ ਵਿੱਚ ਜਾ ਉਹਨਾਂ ਨੂੰ ਫਸਟਾ ਟਰੀਟਮੈਂਟ ਦੇ ਕੇ ਕਿਸੇ ਨੂੰ ਐਕਸ-ਰੇਆਂ ਵਾਸਤੇ ਜਾਂ ਬਾਕੀ ਚੀਜ਼ਾਂ ਵਾਸਤੇ ਦੇ ਵਿੱਚ ਭੇਜਿਆ ਗਿਆ ਸੋ ਜਿਹੜੇ ਵੀਰ ਸੇਵਾ ਕਰ ਸਕਦੇ ਨੇ ਉਹ ਇੱਥੇ ਸਿਵਲ ਹਸਪਤਾਲ ਵੀ ਪਹੁੰਚੋ ਜਾਂ ਜਿਸ ਵੀ ਗਰੁੱਪ ਦੇ ਵਿੱਚ ਆਪਾਂ ਆ ਕਿਸਾਨ ਵੀਰਾਂ ਜਿਨ੍ਹਾਂ ਦੇ ਸੱਟਾ ਲੱਗਿਆ ਨੇ ਜਾਂ ਜਿਨ੍ਹਾਂ ਵੀਰਾਂ ਇਲਾਜ ਦੀ ਲੋੜ ਹੈ ਉਹਨਾਂ ਦੇ ਵਾਸਤੇ ਆਪਾਂ ਹੈਲਪ ਕਰ ਸਕਦੇ ਆ ਕੇ ਨਾਲ ਖੜ੍ਹ ਸਕਦੇ ਆਂ ਸੋ ਜਰੂਰ ਕਰੋ ਫਿਰ ਮਿਲਤੀ ਆ ਤੁਹਾਡੇ ਸਾਹਮਣੇ ਇਸ ਤੋਂ ਉਹ ਚਾਹ ਰਹੇ ਨੇ ਸੋ ਕਰਦੇ ਆ ਜੀ ਆਪਾਂ ਇਹਨੂੰ ਗੱਲਬਾਤ ਜਿਵੇਂ ਵੀ ਹੈ ਛੇਤੀ ਕਰਦੇ ਆ ਜੀ ਜੋ ਤੁਹਾਨੂੰ ਜੀ ਕੋਈ ਮਸਲਾ ਹੋਵੇ ਹੈ ਜੇ ਨਾ ਬਾਕੀ ਇਹੋ ਜਿਹਾ ਕੋਈ